ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰ ਜਾਮੀ ਕਰੜੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨ ਹਾਰਾ। ਕੰਠ ਲਗਾਏ, ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ, ਵੱਡੀ ਵਡਿਆਈ ਅਚਰਜ ਸੋਭਾ। ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜਿਤਨੇ ਵੀ ਗੁਰੂ ਪਿਆਰੇ ਮਾਈ ਭਾਈ, ਬੱਚੇ ਬੱਚੀਆਂ, ਵੀਰ ਬਜ਼ੁਰਗ ਗੁਰੂ ਚਰਨਾਂ ਵਿੱਚ ਪਹੁੰਚੇ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ ਤੁਸੀਂ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਆਪਣੇ ਸਤਿਗੁਰ ਤੋਂ ਬਲਿਹਾਰੇ ਜਾਈਏ। ਜੇ ਆਪਾਂ ਤੋਂ ਬਲਿਹਾਰੇ ਜਾਈਏ ਨਾ, ਉਹਦਾ ਸ਼ੁਕਰ ਕਰੀਏ ਹਮੇਸ਼ਾ, ਫਿਰ ਮਹਾਰਾਜ ਕਹਿੰਦੇ ਇੱਥੇ ਵੀ ਸੁੱਖ ਮਿਲਦਾ ਹੈ, ਪਰਲੋਕ ਵਿੱਚ ਵੀ ਸੁੱਖ ਮਿਲਦਾ ਹੈ। ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਲੋਕ ਦੇ ਵਿੱਚ ਵੀ ਪਰਲੋਕ ਵਿੱਚ ਵੀ ਉਹ ਸਹਾਇਤਾ ਕਰਦਾ ਹੈ। ਇੱਕ ਵਾਰ ਨਾ ਹਜ਼ਰਤ ਮੂਸਾ ਜੀ ਜੋ ਹਰ ਰੋਜ਼ ਪਰਮੇਸ਼ਰ ਨਾਲ ਧਿਆਨ ਲਾਉਂਦੇ ਨੇ, ਅੱਜ ਧਿਆਨ ਲਾਉਣ ਵਾਸਤੇ ਜਦ ਜਾ ਰਹੇ ਨੇ, ਰਸਤੇ ਵਿੱਚ ਇੱਕ ਸੱਜਣ ਮਿਲਿਆ। ਕਹਿਣ ਲੱਗਾ, ਹਜ਼ਰਤ ਜੀ, ਮੈਂ ਸੁਣਿਆ ਤੁਸੀਂ ਰੱਬ ਨਾਲ ਗੱਲਾਂ ਕਰਦੇ ਹੋ, ਖੁਦਾ ਨਾਲ ਗੱਲਾਂ ਕਰਦੇ ਹੋ। ਕਹਿੰਦਾ, ਜੀ ਹਾਂ, ਬਿਲਕੁਲ। ਕਹਿੰਦਾ, ਫਿਰ ਇੱਕ ਮੇਰਾ ਸੁਨੇਹਾ ਦੇ ਦਿਓ। ਕਹਿੰਦੇ, ਦੱਸੋ ਕੀ ਸੁਨੇਹਾ ਦਈਏ? ਸੁਨੇਹਾ ਹੈ ਕਿ ਪਰਮੇਸ਼ਰ ਨੂੰ, ਖੁਦਾ ਨੂੰ ਬੇਨਤੀ ਕਰਿਓ ਕਿ ਹੁਣ ਬਸ ਕਰ, ਮੈਨੂੰ ਬਹੁਤ ਕੁਝ ਦੇ ਦਿੱਤਾ ਹੈ, ਮੈਂ ਸੰਤੁਸ਼ਟ ਹਾਂ, ਬੰਦ ਕਰ ਦੇ, ਕਿਸੇ ਹੋਰ ਨੂੰ ਦੇ ਦੇ। ਠੀਕ ਹੈ ਜੀ, ਮੈਂ ਜ਼ਰੂਰ ਸੁਨੇਹਾ ਦਿਆਂਗਾ। ਥੋੜੀ ਦੂਰ ਗਏ, ਇੱਕ ਹੋਰ ਸੱਜਣ ਮਿਲਿਆ, ਉਹਦੀ ਹਾਲਤ ਬੜੀ ਖਰਾਬ ਹੈ, ਪਾਟੇ ਵਸਤਰ ਨੇ, ਤਨ ਤੇ ਕੱਪੜਾ ਵੀ ਕੋਈ ਵਧੀਆ ਨਹੀਂ, ਪੈਰਾਂ ਵਿੱਚ ਜੋੜਾ ਨਹੀਂ। ਕਹਿੰਦਾ, ਮੂਸਾ ਜੀ, ਤੁਸੀਂ ਰੱਬ ਦੇ ਬੰਦੇ ਹੋ, ਰੱਬ ਦੇ ਪਿਆਰੇ ਹੋ, ਖੁਦਾ ਨਾਲ ਤੁਸੀਂ ਗੱਲਾਂ ਕਰਦੇ ਹੋ, ਮੇਰਾ ਇੱਕ ਸੁਨੇਹਾ ਲਈ ਜਾਓ, ਉਹਨੂੰ ਪੁੱਛਿਓ ਕਿ ਮੈਂ ਤੁਹਾਡਾ ਕੀ ਬੁਰਾ ਕੀਤਾ ਹੈ, ਮੇਰੀ ਇੰਨੀ ਬੁਰੀ ਹਾਲਤ ਕਿਉਂ ਹੈ, ਮੇਰੇ ਤੇ ਵੀ ਰਹਿਮਤ ਕਰ। ਹੁਣ ਹਜ਼ਰਤ ਮੂਸਾ ਜੀ ਜਦੋਂ ਰੋਜ਼ ਦੀ ਤਰ੍ਹਾਂ ਧਿਆਨ ਧਰਦੇ ਨੇ ਨਾ, ਅੱਜ ਧਿਆਨ ਧਰਿਆ ਖੁਦਾ ਨਾਲ, ਪਰਮੇਸ਼ਰ ਨਾਲ, ਰਾਮ ਨਾਲ, ਵਾਹਿਗੁਰੂ ਨਾਲ ਗੱਲਾਂ ਹੋਈਆਂ। ਮਹਾਰਾਜ ਜੀ, ਇਸ ਸੱਜਣ ਨੇ ਬੇਨਤੀ ਕੀਤੀ ਕਿ ਮਹਾਰਾਜ ਬਸ ਕਰ, ਬਹੁਤ ਕੁਝ ਦੇ ਦਿੱਤਾ ਹੈ। ਕਹਿੰਦੇ, ਠੀਕ ਹੈ, ਉਹਨੂੰ ਮੇਰਾ ਸੁਨੇਹਾ ਦੇ ਦਿਓ ਕਿ ਤੂੰ ਸ਼ੁਕਰ ਕਰਨਾ ਬੰਦ ਕਰ ਦੇ। ਜਦੋਂ ਤੂੰ ਸ਼ੁਕਰ ਕਰਨਾ ਬੰਦ ਕਰ ਦੇਗਾ, ਮੈਂ ਆਪਣੇ ਆਪ ਸਾਰਾ ਕੁਝ ਬੰਦ ਕਰ ਦੇ। ਹੁਣ ਦੂਜੇ ਦਾ ਸੁਨੇਹਾ ਦਿੱਤਾ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਇਹਦੇ ਤੇ ਵੀ ਕੁਝ ਨਾ ਕੁਝ ਦਇਆ ਕਰ ਦਿਓ, ਕੁਝ ਨਾ ਕੁਝ ਬਖਸ਼ ਦਿਓ। ਕਹਿੰਦੇ, ਉਹਨੂੰ ਕਹੋ ਤੂੰ ਸ਼ੁਕਰ ਕਰਨਾ ਆਰੰਭ ਕਰ ਦੇ, ਜਿਉਂ ਜਿਉਂ ਤੂੰ ਸ਼ੁਕਰ ਕਰੇਗਾ ਤੇਰੇ ਘਰ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਆਉਣ ਲੱਗ ਜਾਣਗੀਆਂ। ਕਿਉਂ? ਮਹਾਰਾਜ ਬਾਣੀ ਵਿੱਚ ਕਹਿੰਦੇ ਨਵ ਨਿਧੀ, ਨਵ ਨਿਧੀ ਤੋਂ ਭਾਵ ਨੌ ਨਿਧੀਆਂ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ। ਨੌ ਨਿਧੀਆਂ ਅਠਾਰਾਂ ਸਿੱਧੀਆਂ ਉਸ ਮਨੁੱਖ ਦੇ ਪਿੱਛੇ ਤੁਰੀਆਂ ਫਿਰਦੀਆਂ ਨੇ। ਕਿਹਦੇ? ਜੋ ਹਰ ਹਿਰਦੈ ਸਦਾ ਵਸਾਏ, ਜਿਹੜਾ ਨਿਤ ਅਰਦਾਸ ਕਰਦਾ ਹੈ।
ਜਿਹੜਾ ਹਿਰਦੇ ਵਿੱਚ ਵਾਹਿਗੁਰੂ ਨੂੰ ਵਸਾ ਕੇ ਰੱਖਦਾ ਹੈ, ਜਿਹੜਾ ਕਦੀ ਉਹਨੂੰ ਉਲਾਂਭਾ ਨਹੀਂ ਦਿੰਦਾ। ਉਲਾਹਣੋ ਮੈਂ ਕਾਹੂ ਨਾ ਕੀਓ ਮਨ ਮੀਠ ਤੁਹਾਰੋ। ਮੈਂ ਕਿਸੇ ਨੂੰ ਉਲਾਂਭਾ ਨਾ ਦੇਵਾਂ, ਮੈਂ ਕਦੀ ਗਿਲਾ ਸ਼ਿਕਵਾ ਨਾ ਕਰਾਂ। ਉਹਨੂੰ ਕਹੀਂ ਕਿ ਤੂੰ ਰੱਬ ਦਾ ਸ਼ੁਕਰ ਕਰਨਾ ਸ਼ੁਰੂ ਕਰ ਦੇ, ਤੇਰੇ ਘਰ ਵਿੱਚ ਬਰਕਤਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਵਾਪਸ ਆਇਆ, ਪਹਿਲਾਂ ਮਿਲਿਆ, ਮੇਰੀ ਗੱਲ ਕੀਤੀ? ਕਹਿੰਦਾ ਜੀ ਹਾਂ। ਕੀ ਕਿਹਾ ਰੱਬ ਨੇ? ਕਹਿੰਦੇ ਸ਼ੁਕਰ ਕਰਨਾ ਸ਼ੁਰੂ ਕਰ ਦੇ। ਹੁਣ ਅੱਗੋਂ ਹੋਰ ਬੜਾ ਲਾਲ ਪੀਲਾ ਹੋਇਆ, ਬੜਾ ਗੁੱਸੇ ਵਿੱਚ ਕ੍ਰੋਧਵਾਨ ਹੋਇਆ। ਮੈਂ ਕਿਹੜੀ ਗੱਲ ਦਾ ਸ਼ੁਕਰ ਕਰਾਂ, ਕਿੱਦਾਂ ਸ਼ੁਕਰ ਕਰਾਂ, ਮੇਰੇ ਕੋਲ ਹੈ ਕੀ, ਮੈਨੂੰ ਦਿੱਤਾ ਕੀ? ਇੱਕਾ ਤਨ ਤੇ ਪਾਟੀ ਹੋਈ ਲੰਗੋਟੀ। ਮੈਂ ਜਦੋਂ ਇੰਨੀ ਗੱਲ ਕੀਤੀ, ਹਵਾ ਦਾ ਝੋਕਾ ਆਇਆ, ਜਿਹੜੀ ਤਨ ਤੇ ਲੰਗੋਟੀ ਸੀ ਉਹ ਵੀ ਉੱਡ ਗਈ, ਉਹ ਵੀ ਨਾ ਪੱਲੇ ਰਹੀ। ਹੁਣ ਦੂਜੇ ਕੋਲ ਗਿਆ, ਹਾਂਜੀ ਮੇਰੀ ਬੇਨਤੀ ਕੀਤੀ, ਜਿਵੇਂ ਤੁਸੀਂ ਅਰਦਾਸਾਂ ਬੇਨਤੀਆਂ ਕਰਾਉਂਦੇ ਹੋ ਰੋਜ਼, ਇਹ ਵੀ ਬਹੁਤ ਵੱਡਾ ਪੁੰਨ ਹੈ ਭਾਈ। ਮੈਂ ਨਹੀਂ ਕਹਿ ਰਿਹਾ, ਆਪਾਂ ਰੋਜ਼ ਸੋਲਾਂ ਸਾਹਿਬ ਪੜ੍ਹਦੇ ਹਾਂ ਨਾ, ਕਰ ਸਾਧੂ ਅੰਜਲੀ, ਅੰਜਲੀ ਤੋਂ ਭਾਵ ਜੇ ਆਪਾਂ ਏਦਾਂ ਹੱਥ ਕਰਕੇ ਮੰਗਦੇ ਹਾਂ, ਏਦਾਂ ਹੱਥ ਕਰਕੇ, ਕਰ ਸਾਧੂ ਅੰਜਲੀ ਪੁੰਨ ਵੱਡਾ ਏ, ਕਰ ਡੰਡੌਤ। ਜਿਹੜਾ ਜ਼ਰੂਰੀ ਨਹੀਂ ਕਿ ਆਪਾਂ ਇੱਥੇ ਬਹੁਤ ਸਾਰੇ ਪੈਸਿਆਂ ਦਾ ਮੱਥਾ ਟੇਕਣਾ ਹੈ, ਉਹ ਪਰਮੇਸ਼ਰ ਸੋਨੇ ਚਾਂਦੀ ਦਾ ਧਨ ਦੌਲਤ ਦਾ ਭੁੱਖਾ ਨਹੀਂ, ਉਹ ਤਾਂ ਗੋਬਿੰਦ ਭਾਉ ਭਗਤ ਕਾ ਭੁੱਖਾ। ਜਦੋਂ ਤੂੰ ਮਨ ਕਰਕੇ ਮੱਥਾ ਟੇਕਦਾ ਨਾ, ਮਹਾਰਾਜ ਕਹਿੰਦੇ ਤੇਰਾ ਤੇ ਤੈਨੂੰ ਪੁੰਨ ਲੱਗਣਾ ਹੈ ਵੀ। ਕਰ ਸਾਧੂ ਅੰਜਲੀ ਪੁੰਨ ਵੱਡਾ ਏ, ਕਰ ਡੰਡੌਤ। ਡੰਡੌਤ ਡੰਡੌਤ ਤੋਂ ਭਾਵ ਆਪਾਂ ਮੱਥਾ ਟੇਕਦੇ ਹਾਂ, ਪਰ ਉਹ ਬਿਲਕੁਲ ਸਿੱਧੇ ਡੰਡੇ ਵਾਂਗੂ ਲੰਮੇ ਪੈ ਕੇ ਡੰਡੌਤ ਕਰਨੀ। ਮਹਾਰਾਜ ਕਹਿੰਦੇ ਇਹ ਵੀ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਹੈ। ਹੁਣ ਉਹ ਕਹਿਣ ਲੱਗਾ ਵੀ ਤੂੰ ਭਾਈ ਉਹਦਾ ਸ਼ੁਕਰ ਕਰਨਾ ਬੰਦ ਕਰ ਦੇ। ਕਹਿੰਦਾ ਇਹ ਨਹੀਂ ਮੈਂ ਬੰਦ ਕਰ ਸਕਦਾ, ਮੈਂ ਉਹਦਾ ਸ਼ੁਕਰ ਕਰਨਾ ਬੰਦ ਨਹੀਂ ਕਰ ਸਕਦਾ, ਮੈਂ ਉਹਦਾ ਸ਼ੁਕਰੀਆ ਅਦਾ ਅਦਾ ਕਰਨਾ ਬੰਦ ਨਹੀਂ ਕਰ ਸਕਦਾ। ਇੱਕ ਬੜੀ ਸੋਹਣੀ ਗਾਥਾ ਹੈ, ਸ਼ੇਖ ਸਾਦੀ ਬੜਾ ਅੱਲਾ ਦਾ ਖੁਦਾ ਦਾ ਬੜਾ ਪਿਆਰ ਹੈ, ਪੰਜੇ ਵਕਤ ਨਮਾਜ਼ ਪੜ੍ਹਦਾ ਹੈ, ਪਰ ਹਾਲਤ ਇੰਨੀ ਮਾੜੀ ਹੈ, ਪੈਰਾਂ ਵਿੱਚ ਪਾਉਣ ਲਈ ਜੋੜਾ ਵੀ ਨਹੀਂ। ਅੱਜ ਸਿਖਰ ਦੁਪਹਿਰੇ ਸ਼ੁਕਰਾਨੇ ਦੀ ਨਮਾਜ਼ ਅਦਾ ਕਰਨ ਚੱਲਿਆ।
ਉੱਪਰੋਂ ਲੋ ਵਗਦੀ ਹੈ, ਤਪਦੀ ਧੁੱਪ ਹੈ, ਥੱਲੋਂ ਤਪਦੀ ਰੇਤ, ਪੈਰਾਂ ਵਿੱਚ ਜੋੜਾ ਕੋਈ ਨਹੀਂ, ਤੁਰਿਆ ਜਾਂਦਾ ਹੈ। ਰਸਤੇ ਵਿੱਚ ਕੀ ਵੇਖਦਾ? ਇੱਕ ਰਸਤੇ ਵਿੱਚ ਹੋਰ ਸੱਜਣ ਆਇਆ ਜੋ ਘੋੜੀ ਤੇ ਸਵਾਰ ਹੈ, ਫੇਰ ਵੀ ਪੈਰਾਂ ਵਿੱਚ ਬੜਾ ਸੋਹਣਾ ਜੋੜਾ ਪਾਇਆ, ਜੁੱਤੀ ਪਾਈ ਹੋਈ ਹੈ, ਧੁੱਪ ਤੋਂ ਬਚਣ ਵਾਸਤੇ ਉੱਪਰ ਛਤਰ ਤਾਣਿਆ ਹੋਇਆ। ਸ਼ੇਖ ਸਾਦੀ ਦੇ ਮਨ ਵਿੱਚ ਅੱਜ ਗਿਲਾ ਆਇਆ, ਐ ਖੁਦਾ, ਤੇਰੇ ਘਰ ਵਿੱਚ ਵੀ ਕੋਈ ਨਿਆਂ ਹੈ? ਇਸ ਬੰਦੇ ਨੇ ਤੇਰਾ ਕਦੀ ਸ਼ੁਕਰ ਨਹੀਂ ਕੀਤਾ, ਕਦੀ ਤੇਰਾ ਧੰਨਵਾਦ ਨਹੀਂ ਕੀਤਾ, ਕਦੀ ਮਸੀਤੇ ਜਾ ਕੇ ਇਹਨੇ ਨਮਾਜ਼ ਅਦਾ ਨਹੀਂ ਕੀਤੀ, ਇਹਨੂੰ ਐਨੇ ਸੁੱਖ ਸੁੱਖ ਐਸ਼ੋ ਆਰਾਮ ਬਖਸ਼ ਰੱਖੇ ਨੇ। ਮੈਂ ਕਦੀ ਵੀ ਤੇਰੀ ਨਮਾਜ਼ ਨਹੀਂ ਖੁਜਾਈ, ਸਦਾ ਤੇਰਾ ਸ਼ੁਕਰ ਕਰਦਾ, ਮੇਰੇ ਪੈਰ ਵਿੱਚ ਪਾਉਣ ਲਈ ਜੋੜਾ ਵੀ ਨਸੀਬ ਨਹੀਂ। ਅੱਜ ਮੈਂ ਜਦੋਂ ਸ਼ੁਕਰਾਨੇ ਦੀ ਨਮਾਜ਼ ਅਦਾ ਕਰਾਂਗਾ ਨਾ, ਮੈਂ ਖੁਦਾ ਦੇ ਨਾਲ ਦੋ ਗੱਲਾਂ ਜ਼ਰੂਰ ਕਰਾਂਗਾ। ਥੋੜੀ ਦੂਰ ਗਿਆ, ਇੱਕ ਸੱਜਣ ਹੋਰ ਰਸਤੇ ਵਿੱਚੋਂ ਮਿਲਿਆ ਜਿਹਦੇ ਦੋਨੋਂ ਪੈਰ ਕੱਟੇ ਹੋਏ ਨੇ। ਉਹ ਰਿੜ ਰਿੜ ਕੇ ਉਸੇ ਰਸਤੇ ਆ ਗਿਆ। ਹੁਣ ਸ਼ੇਖ ਸਾਦੀ ਪੁੱਛਦਾ ਹੈ, ਉਹ ਸੱਜਣਾ, ਉਹ ਭਲਿਆ, ਐਨੀ ਧੁੱਪ ਤਪਦੀ ਰੇਤ, ਤੂੰ ਕਿੱਧਰ ਚੱਲਿਆ? ਤੂੰ ਠੰਡੇ ਹੋਏ ਆ ਜਾਂਦਾ, ਜੇ ਕੋਈ ਜ਼ਰੂਰੀ ਕੰਮ ਸੀ ਕਿਸੇ ਹੋਰ ਨੂੰ ਭੇਜ ਦਿੰਦਾ। ਕਹਿੰਦਾ ਵੀ ਸੱਜਣਾ, ਨਾ ਮੈਂ ਇਹ ਸਮਾਂ ਖੁਜਾ ਸਕਦਾ ਸੀ, ਨਾ ਮੈਂ ਇਹ ਕੰਮ ਕਿਸੇ ਹੋਰ ਨੂੰ ਕਹਿ ਸਕਦਾ ਸੀ, ਇਹ ਮੈਂ ਖੁਦ ਹੀ ਕਰਨਾ ਹੈ। ਐਡਾ ਕਿਹੜਾ ਕੰਮ ਹੈ ਤੈਨੂੰ ਜਿਹੜਾ ਤੂੰ ਖੁਦ ਹੀ ਕਰਨਾ ਹੈ, ਹੁਣ ਹੀ ਕਰਨਾ ਹੈ? ਕਹਿੰਦਾ ਮੈਂ ਸ਼ੁਕਰਾਨੇ ਦੀ ਨਮਾਜ਼ ਅਦਾ ਕਰਨ ਚੱਲਿਆ। ਸ਼ੇਖ ਸਾਦੀ ਹੈਰਾਨ ਹੋਇਆ, ਕਹਿੰਦਾ ਉਹ ਕਮਲਿਆ, ਜਿਸ ਖੁਦਾ ਨੇ ਤੇਰੇ ਦੋਨੋਂ ਪੈਰ ਕੱਟ ਦਿੱਤੇ ਉਹਦਾ ਕਾਹਦਾ ਸ਼ੁਕਰਾਨਾ ਕਰਨ ਚੱਲਾ? ਕਹਿੰਦਾ ਭਾਈ ਤੂੰ ਵਿਚਾਰ ਨਹੀਂ ਕੀਤੀ, ਮੈਂ ਖੁਦਾ ਦਾ ਸ਼ੁਕਰ ਕਰਨ ਚੱਲਿਆ, ਮੇਰੇ ਹੱਥ ਤਾਂ ਸਲਾਮਤ ਨੇ, ਮੈਂ ਇਹਨਾਂ ਹੱਥਾਂ ਨਾਲ ਭੋਜਨ ਤਾਂ ਖਾ ਲੈਣਾ। ਉਹ ਚਾਹੁੰਦਾ ਮੇਰੇ ਹੱਥ ਵੀ ਕੱਟ ਸਕਦਾ ਸੀ, ਮੈਂ ਉਹਦਾ ਕੀ ਕਰ ਲੈਣਾ ਸੀ, ਮੈਂ ਕੀ ਵਿਗਾੜ ਲੈਣਾ ਸੀ ਉਹਦਾ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਜ਼ੋਰ ਨਹੀਂ ਨਾ ਚੱਲ ਸਕਦਾ, ਉਹਦੇ ਅੱਗੇ ਨਮਸਕਾਰ ਕਰਨੀ ਹੀ ਬਣਦੀ ਹੈ। ਸ਼ੇਖ ਸਾਦੀ ਦੀਆਂ ਗਿਆਨ ਰੂਪੀ ਅੱਖਾਂ ਖੁੱਲ ਗਈਆਂ। ਉਹ ਭਲਿਆ, ਤੈਨੂੰ ਤਾਂ ਪੈਰ ਵੀ ਦਿੱਤੇ ਨੇ, ਹੱਥ ਵੀ ਦਿੱਤੇ ਨੇ, ਕਿੰਨੀਆਂ ਸੋਹਣੀਆਂ ਅੱਖਾਂ ਦਿੱਤੀਆਂ। ਜਿਨ ਜੀਉ ਪਿੰਡ ਮੁਖ ਨੱਕ ਦੀਆ, ਵਰਤਨ ਕੋ ਪਾਣੀ, ਅੰਨ ਖਾਣਾ ਅੰਨ ਖਾਣਾ, ਕੱਪੜ ਪਹਿਨਣ ਦੀਆ, ਰਸ ਅੰਨ ਭਵਾਣੀ, ਜਿਨ ਦੀਏ ਸੋ ਚਿਤ ਨਾ ਆਵਈ। ਜਿਹੜਾ ਇੰਨਾ ਕੁਝ ਸਾਨੂੰ ਦੇ ਰਿਹਾ ਹੈ, ਭਲਾ ਸਾਨੂੰ ਉਹ ਲੰਗੜੇ ਲੂਡੇ ਵੀ ਬਣਾ ਸਕਦਾ ਸੀ, ਅੰਨੇ ਵੀ ਬਣਾ ਸਕਦਾ ਸੀ, ਪਿੰਗਲੇ ਵੀ ਬਣਾ ਸਕਦਾ ਸੀ, ਪਰ ਨਹੀਂ, ਅਸੀਂ ਸ਼ੁਕਰ ਨਹੀਂ ਕਰਦੇ। ਵਾਹਿਗੁਰੂ ਤੇਰਾ ਸ਼ੁਕਰ ਹੈ।
ਉਹਦੇ ਅੱਗੇ ਤਾਂ ਨਮਸਕਾਰ ਕਰਨੀ ਬਣਦੀ ਹੈ। ਸ਼ੇਖ ਸਾਦੀ ਦੀਆਂ ਗਿਆਨ ਰੂਪੀ ਅੱਖਾਂ ਖੁੱਲ ਗਈਆਂ, ਐ ਖੁਦਾ ਮੈਨੂੰ ਮਾਫ ਕਰੀ, ਮੇਰਾ ਗੁਨਾਹ ਮੈਨੂੰ ਮਾਫ ਕਰ ਦੇ। ਇਸੇ ਤਰ੍ਹਾਂ ਜਿਹੜਾ ਮਨੁੱਖ ਉਹਦਾ ਸ਼ੁਕਰ ਕਰਦਾ ਹੈ ਨਾ, ਉਹਦੇ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਫਿਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਸਿੱਖਾ, ਜਦੋਂ ਤੂੰ ਕਿਰਤ ਕਰਦਾ ਹੈ, ਜਦੋਂ ਤੂੰ ਕੰਮ ਨੂੰ ਜਾਂਦਾ ਹੈ, ਕੀਤਾ ਲੋੜੀਐ ਕੰਮ, ਕੋਈ ਵੀ ਕੰਮ ਆਰੰਭ ਕਰੀਏ, ਇਹ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ ਤੁਹਾਨੂੰ। ਕੋਈ ਵੀ ਕੰਮ ਆਰੰਭ ਕਰਨਾ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਜਦੋਂ ਆਪਾਂ ਹਰੀ ਦੇ ਕੋਲ ਅਰਦਾਸ ਕਰਦੇ ਹਾਂ ਨਾ, ਗੁਰੂ ਜੀ ਦੇ ਕੋਲ, ਫਿਰ ਮਹਾਰਾਜ ਕਹਿੰਦੇ ਕਾਰਜ ਦੇ ਸਵਾਰ, ਫਿਰ ਉਹ ਆਪਣੇ ਸੇਵਕ ਦੇ ਸਾਰੇ ਕਾਰਜ ਆਪ ਰਾਸ ਕਰ ਦਿੰਦਾ ਹੈ, ਆਪ ਵਿੱਚ ਹੋ ਕੇ ਕਾਰਜਾਂ ਨੂੰ ਸਫਲ ਕਰ ਦਿੰਦਾ ਹੈ। ਤੁਹਾਡੇ ਵਿੱਚੋਂ ਬਹੁਤ ਸੱਜਣ ਨੇ ਜਿਹੜੇ ਨਿਤ ਅਰਦਾਸਾਂ ਕਰਾਉਂਦੇ ਨੇ, ਫਿਰ ਉਹ ਕਾਰਜ ਤਾਂ ਆਰੰਭ ਕਰ ਲੈਂਦੇ ਨੇ, ਕਾਰਜ ਸਫਲ ਵੀ ਹੋ ਜਾਂਦਾ ਹੈ, ਫਿਰ ਆਪਾਂ ਦਾਤਾਰ ਨੂੰ ਭੁੱਲ ਜਾਂਦੇ ਹਾਂ। ਮਹਾਰਾਜ ਕਹਿੰਦੇ ਕਿਰਤ ਬਿਰਤ ਕਰ ਧਰਮ ਦੀ ਸਿੱਖਾ, ਤੂੰ ਧਰਮ ਦੀ ਕਿਰਤ ਕਰ, ਫਿਰ ਤੇਰੀ ਕਿਰਤ ਦੇ ਵਿੱਚੋਂ ਦਸਵੰਧ ਕੱਢ, ਦਸਵੰਧ ਗੁਰੂ ਨਾ ਦੇਵਈ ਝੂਠ ਬੋਲ ਜੋ ਖਾਏ, ਕਹੈ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਿਛ ਨਾ ਵਸਾਏ। ਗੁਰੂ ਦਾ ਦਸਵੰਧ ਕੱਢ। ਫਿਰ ਜਦੋਂ ਤੂੰ ਇਸ ਤਰ੍ਹਾਂ ਕਰੇਗਾ ਨਾ, ਫਿਰ ਤੇਰੇ ਅੰਦਰ ਸ਼ੁਕਰਾਨਾ ਬਣ ਜਾਏਗਾ, ਸ਼ੁਕਰ ਬਣ ਜਾਏਗਾ, ਤੂੰ ਆਪਣੇ ਗੁਰੂ ਤੋਂ ਬਲਿਹਾਰ ਜਾਏਗਾ। ਆਪਣੇ ਸਤਿਗੁਰ ਕੈ ਬਲਿਹਾਰੈ, ਜਿਹੜਾ ਤੋਂ ਬਲਿਹਾਰ ਜਾਂਦਾ ਉਹਦਾ ਸ਼ੁਕਰ ਕਰਦਾ ਹੈ। ਮਹਾਰਾਜ ਕਹਿੰਦੇ ਆਗੈ ਸੁਖ ਪਾਛੈ ਸੁਖ ਸਹਿਜਾ, ਇਸ ਦੁਨੀਆ ਦੇ ਵਿੱਚ ਵੀ ਪਰਲੋਕ ਦੇ ਵਿੱਚ ਵੀ ਸੁੱਖ ਮਿਲੇਗਾ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੈ। ਜੇ ਤੁਸੀਂ ਸਦਾ ਲਈ ਸੁਖੀ ਹੋਣਾ ਚਾਹੁੰਦੇ ਹੋ ਤਾਂ ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਜਾਓ, ਗੁਰੂ ਦੀ ਬਾਣੀ ਨਾਲ ਜੁੜ ਜਾਓ, ਸਦਾ ਲਈ ਸੁਖੀ ਹੋ ਜਾਓਗੇ। ਤੁਹਾਡਾ ਕੋਈ ਬੰਦ ਬੰਦ ਵੀ ਕੱਟ ਦੇਗਾ ਨਾ, ਫਿਰ ਵੀ ਤੁਹਾਨੂੰ ਕੋਈ ਦੁਖੀ ਨਹੀਂ ਕਰ ਸਕੇਗਾ। ਤੁਹਾਨੂੰ ਕੋਈ ਆਰੇ ਨਾਲ ਚੀਰ ਦੇਗਾ ਨਾ, ਸਰੀਰ ਨੂੰ ਚੀਰ ਦੇਗਾ। ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੈ ਤੋ ਪ੍ਰੀਤ ਨਾ ਤੋੜੋ। ਜਿਹੜਾ ਚੀਰਦਾ ਅੰਗ ਮੇਰਾ, ਇਹ ਮੇਰਾ ਅੰਗ ਨਹੀਂ, ਮੇਰੀ ਪ੍ਰੀਤ ਤਾਂ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੀ ਹੈ। ਮੂੰਹ ਲਾਲਨ ਸਿਓ ਪ੍ਰੀਤ ਬਣੀ, ਐਸੀ ਪ੍ਰੀਤ ਬਣਾ ਦਿੰਦਾ ਹੈ, ਐਸੀ ਪ੍ਰੀਤ ਬਣ ਜਾਂਦੀ ਹੈ, ਤੋਰੀ ਨਾ ਟੁੱਟੈ। ਦੁਨੀਆ ਦੀ ਕੋਈ ਤਾਕਤ ਉਹਨੂੰ ਤੋੜ ਨਹੀਂ ਸਕਦੀ। ਆਪਾਂ ਅਰਦਾਸ ਕਰਦੇ ਹਾਂ ਨਾ, ਵਾਹਿਗੁਰੂ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਕਹਿੰਦੇ ਨਾ ਆਪਾਂ ਕਿਸੇ ਦੀ ਤਾਕਤ ਹੈ ਸਾਨੂੰ ਕੋਈ ਗੁਰੂ ਨਾਲ ਵਿਛੋੜ ਦੇਵੇ?
ਪਰ ਵਿਛੜੇ ਕਿੱਦਾਂ? ਕਿਰਤ ਕਰਮ ਕੇ ਵਿਛੜੇ। ਅਸੀਂ ਆਪਣੀ ਕਿਰਤ ਕਰਕੇ, ਆਪਣੇ ਗੁਰੂਆਂ ਬੁਰੇ ਕਰਮਾਂ ਕਰਕੇ ਗੁਰੂ ਤੋਂ ਵਿਛੜ ਗਏ। ਕੋਈ ਦੁਨੀਆ ਦੀ ਤਾਕਤ ਨਹੀਂ ਕਿ ਸਾਨੂੰ ਕੋਈ ਗੁਰੂ ਨਾਲੋਂ ਵਿਛੋੜ ਦੇਵੇ, ਗੁਰੂ ਤੋਂ ਦੂਰ ਕਰ ਦੇਵੇ। ਆਪਣੀਆਂ ਕਰਤੂਤਾਂ ਦੇ ਕਾਰਨ ਅਸੀਂ ਰੱਬ ਤੋਂ ਵਿਛੜ ਜਾਂਦੇ ਹਾਂ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਯੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਗ। ਫਿਰ ਉੱਥੇ ਕੋਈ ਵਿਚੋਲਾ ਨਹੀਂ ਬਣ ਸਕਦਾ। ਕਦੀ ਆਪਣੇ ਦਿਲ ਤੇ ਹੱਥ ਧਰ ਕੇ ਦੇਖੋ, ਚੌਵੀ ਘੰਟੇ ਆਪਾਂ ਕਿਰਤ ਕਰਦੇ ਆ ਆ ਸਰੀਰ ਵਾਸਤੇ, ਇਹਦੇ ਵਾਸਤੇ ਕਰਦੇ ਆ। ਕਦੀ ਆਪਣੀ ਆਤਮਾ ਵਾਸਤੇ ਕਿੰਨਾ ਸਮਾਂ ਕੱਢਦੇ ਆਪਾਂ ਚੌਵੀ ਘੰਟਿਆਂ 'ਚ? ਆਪਾਂ ਸਵੇਰੇ ਦੋ ਘੰਟੇ, ਢਾਈ ਘੰਟੇ ਗੁਰੂ ਦੇ ਚਰਨਾਂ ਵਿੱਚ, ਉਹ ਵੀ ਨਹੀਂ ਜੁੜ ਸਕਦੇ, ਉਹ ਵੀ ਨਹੀਂ ਜੁੜਦੇ ਆਪਾਂ। ਸਾਰਾ ਦਿਨ ਇਸ ਸਰੀਰ ਨੇ ਜੋ ਨਾਸ ਹੋ ਜਾਣਾ, ਇਹਦੇ ਵਾਸਤੇ ਅਸੀਂ ਦੌੜੇ ਫਿਰਦੇ ਹਾਂ। ਪਰ ਜਿਹੜੀ ਆਤਮਾ ਸਾਡੀ ਦੁਖੀ ਹੈ, ਉਹਦੇ ਵਾਸਤੇ ਕਦੀ ਆਪਾਂ ਉਪਰਾਲਾ ਨਹੀਂ ਕਰਦੇ। ਪਰ ਜਿਹੜੇ ਉਹਦਾ ਸ਼ੁਕਰ ਕਰਦੇ ਨੇ, ਉਹਨਾਂ ਦਾ ਸਰੀਰ ਵੀ ਸੁਖੀ ਹੋ ਜਾਂਦਾ ਹੈ। ਤਨ ਮਨ, ਜਿਹੜਾ ਤਨ ਤੇ ਮਨ ਨਿਰਮਲ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਨੇ। ਗੁਰ ਪੂਰਾ ਭੇਟਿਓ ਵਡਭਾਗੀ ਮਨੈ ਭਇਆ ਪ੍ਰਗਾਸ਼ਾ। ਜਦੋਂ ਰੋਜ਼ ਆਪਾਂ ਗੁਰੂ ਨਾਲ ਭੇਟ ਕਰਾਂਗੇ ਨਾ, ਗੁਰੂ ਨਾਲ ਬਚਨ ਕਰਾਂਗੇ, ਗੁਰੂ ਦੇ ਬਚਨ ਸੁਣਾਂਗੇ, ਮਹਾਰਾਜ ਕਹਿੰਦੇ ਫਿਰ ਮਨ ਵਿੱਚ ਪ੍ਰਕਾਸ਼ ਹੋ ਜਾਏਗਾ, ਨਾਮ ਦਾ ਪ੍ਰਕਾਸ਼। ਉਹਦੇ ਹਿਰਦੇ ਦੇ ਵਿੱਚ ਆਪ ਵਾਹਿਗੁਰੂ ਆਪ ਆ ਕੇ ਵਸ ਜਾਂਦਾ ਹੈ। ਕੋਈ ਨਾ ਪਹੁੰਚਣ ਹਾਰਾ ਦੂਜਾ, ਉਸ ਪਰਮੇਸ਼ਰ ਦੀ ਬਰਾਬਰੀ ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ। ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ। ਘਰ ਆਨੰਦ ਹਮਾਰਾ, ਘਰ ਵਿੱਚ ਵੀ ਆਨੰਦ ਬਣਿਆ ਰਹੇਗਾ, ਕਦੀ ਕਲੇਸ਼ ਨਹੀਂ ਹੋਏਗਾ। ਜਿਸ ਘਰ ਵਿੱਚ ਕਲੇਸ਼ ਹੋਵੇ, ਉਹ ਘਰ ਸਮਝ ਲਓ ਇੱਕ ਨਰਕ ਦੀ ਨਿਆਈ ਬਣ ਜਾਂਦਾ ਹੈ। ਜਿਸ ਘਰ ਵਿੱਚ ਬੇਸ਼ੱਕ ਪ੍ਰਸ਼ਾਦਾ ਘੱਟ ਹੋਵੇ, ਆਪਸ ਵਿੱਚ ਪਿਆਰ ਹੋਵੇ ਨਾ, ਉਹ ਘਰ ਸਵਰਗ ਬਣ ਜਾਂਦਾ ਹੈ। ਆਪਾਂ ਰੋਜ਼ ਅਰਦਾਸ ਕਰਦੇ ਆ ਨਾ, ਮੈਨੂੰ ਬੈਕੁੰਠ ਬਖਸ਼ ਦੇ। ਪਰ ਨਹੀਂ ਭਾਈ, ਜਿੱਥੇ ਪ੍ਰੇਮ ਹੈ, ਜਿੱਥੇ ਭਾਵਨਾ ਸ਼ੁੱਧ ਹੈ, ਉਹ ਘਰ ਸਵਰਗ ਬਣ ਜਾਂਦਾ, ਘਰ ਵਿੱਚ ਆਨੰਦ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਅੰਤਰਜਾਮੀ ਕਰਣੈ ਹਾਰਾ ਸੋਈ ਖਸਮ ਹਮਾਰਾ। ਉਹ ਕਿਹਦੇ ਕੋਲੇ ਰੌਲਾ ਪਾਉਂਦੇ ਫਿਰਦੇ ਆਪਾਂ? ਉਹ ਤਾਂ ਅੰਤਰਜਾਮੀ ਹੈ, ਉਹ ਤਾਂ ਸਾਡੀ ਇੱਕ ਇੱਕ ਦਿਲ ਦੀ ਗੱਲ ਜਾਣਦਾ। ਫਿਰ ਆਪਾਂ ਕਿਉਂ ਰੌਲਾ ਪਾਉਂਦੇ ਫਿਰਦੇ ਆ? ਬਸ ਤੂੰ ਅਰਦਾਸ ਕਰ, ਸ਼ੁਕਰ ਕਰ ਵਾਹਿਗੁਰੂ ਦਾ। ਜਦੋਂ ਸ਼ੁਕਰ ਕਰੇਗਾ, ਆਪਣੇ ਆਪ ਹੀ ਸਭ ਕੁਝ ਬਖਸ਼ ਦੇਣਾ ਹੈ।
ਨਿਰਭਉ ਭਏ ਗੁਰ ਚਰਨੀ ਲਾਗੇ। ਜਿੱਦੇ ਤੂੰ ਸ਼ੁਕਰ ਕਰਨ ਲੱਗ ਗਿਆ, ਜਿੱਦੇ ਤੂੰ ਨਾਮ ਦਾ ਆਸਰਾ ਲੈ ਲਿਆ, ਇੱਕ ਰਾਮ ਨਾਮ ਆਧਾਰਾ, ਨਿਰਭਉ, ਫਿਰ ਤੂੰ ਨਿਰਭਉ ਹੋ ਜਾਏਗਾ, ਤੈਨੂੰ ਕਿਸੇ ਦਾ ਡਰ ਨਹੀਂ ਰਹਿਣਾ ਤੇਰੇ ਅੰਦਰ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸਫਲ ਦਰਸ਼ਨ ਅਕਾਲ ਮੂਰਤ, ਉਹ ਅਕਾਲ ਮੂਰਤ ਮੌਤ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਨਾ ਜਨਮਦਾ ਹੈ, ਨਾ ਮਰਦਾ ਹੈ, ਉਹਦੇ ਦਰਸ਼ਨ ਸਫਲ ਸਫਲ ਨੇ। ਜਦੋਂ ਸਫਲ ਦਰਸ਼ਨ ਦੇ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰੇਗਾ ਨਾ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣਾ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਸਾਹਮਣੇ ਗੁਰੂ ਦੇ ਦੀਦਾਰ ਕਰਦੇ ਆ ਮਨ ਕਰਕੇ, ਫਿਰ ਤਨ ਤੇ ਮਨ ਨਿਹਾਲ ਹੋ ਜਾਂਦਾ ਹੈ। ਮਹਾਰਾਜ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਜਦੋਂ ਤੇਰੇ ਹਿਰਦੇ ਵਿੱਚ ਵਾਹਿਗੁਰੂ ਹੋਵੇਗਾ ਨਾ, ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਚੱਲੇਗਾ, ਗੁਰੂ ਦੀ ਸੰਗਤ ਕਰਕੇ ਚੱਲੇਗਾ, ਮਹਾਰਾਜ ਕਹਿੰਦੇ ਸਾਰੇ ਕਾਰਜ ਤੇਰੇ ਰਾਸ ਹੋ ਜਾਣਗੇ, ਤੇਰਾ ਕੋਈ ਵੀ ਰਾਸ ਕਾਰਜ ਅਧੂਰਾ ਨਹੀਂ ਰਹਿਣਾ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੂਖ ਵਿਨਾਸੇ। ਜਦੋਂ ਗੁਰੂ ਨਾਲ ਭੇਟ ਕਰਾਂਗੇ, ਗੁਰੂ ਦੇ ਚਰਨਾਂ 'ਚ ਮੱਥਾ ਟੇਕਾਂਗੇ, ਮੱਥਾ ਟੇਕਣ ਦੇ ਨਾਲ ਆ ਪੁੱਠੀਆਂ ਲਕੀਰਾਂ ਮਸਤਕ ਦੀਆਂ ਇਹ ਸਿੱਧੀਆਂ ਹੋ ਜਾਂਦੀਆਂ ਨੇ, ਗੁਰੂ ਸਿੱਧੀਆਂ ਕਰ ਦਿੰਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ। ਰੋਜ਼ ਭਾਈ ਸਮਾਂ ਕੱਢਿਆ ਕਰੋ ਕਿ ਆਪਾਂ ਗੁਰੂ ਦੀ ਵਿਚਾਰ ਹੋਰ ਪਿਆਰ ਨਾਲ ਕਰ ਸਕੀਏ, ਕਿਉਂਕਿ ਸੰਗਤ ਬੈਠੀ ਹੋਵੇ ਤਾਂ ਹੀ ਵਿਚਾਰ ਕਰਨ ਦਾ ਆਨੰਦ ਆਉਂਦਾ ਹੈ। ਜੇ ਸੰਗਤ ਨਾ ਹੋਵੇ ਤਾਂ ਵਿਚਾਰ ਕਰਨ ਦਾ ਕੋਈ ਆਨੰਦ ਨਹੀਂ ਬਣਦਾ। ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਵਾਹਿਗੁਰੂ ਜੀ ਕਿਰਪਾ ਕਰਨ, ਤੁਹਾਡੇ ਸਾਰਿਆਂ ਦੇ ਕਾਰਜ ਰਾਸ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਾਰੇ ਜਪਿਆ ਕਰੋ ਵੀਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।